PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਬੰਗਾ ਸ਼ਹਿਰ ਦੇ ਇੱਕ ਮੈਰਿਜ ਪੈਲੇਸ ਤੋਂ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਵਿਆਹ ਵਿੱਚ ਪੈਂਦਾ ਗਿੱਧਾ ਭੰਗੜਾ ਉਸ ਵਕਤ ਇੱਕਦਮ ਰੁਕ ਗਿਆ ਜਦੋਂ ਵਰਮਾਲਾ ਦੀ ਰਸਮ ਕਰਦਿਆਂ ਲਾੜਾ ਆਪਣੀ ਪਤਨੀ ਦੇ ਗਲ ਵਿੱਚ ਹਾਰ ਪਾਉਣ ਉਪਰੰਤ ਫੋਟੋ ਕਰਵਾਉਣ ਸਮੇਂ ਸਟੇਜ ਤੇ ਹੀ ਡਿੱਗ ਪਿਆ, ਜਿਸ ਨੂੰ ਇਲਾਜ ਲਈ ਨਜ਼ਦੀਕੀ ਹਸਪਤਾਲ ਲਿਆਂਦਾ ਗਿਆ ਤਾਂ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ, ਜਿਸ ਉਪਰੰਤ ਭੰਗੜੇ ਦੀ ਥਾਂ ਤੇ ਵੈਣ ਪੈਣ ਲੱਗ ਪਏ। ਮ੍ਰਿਤਕ ਲਾੜੇ ਦਾ ਪਰਿਵਾਰ ਨਿਊ ਗਾਂਧੀ ਨਗਰ ਬੰਗਾ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ ਅਤੇ ਮ੍ਰਿਤਕ ਨੌਜਵਾਨ ਬੜੀ ਮੁਸ਼ੱਕਤ ਨਾਲ ਅਮਰੀਕਾ ਤੋਂ ਪੀਆਰ ਹੋ ਕੇ ਖੁਸ਼ੀ-ਖੁਸ਼ੀ ਆਪਣਾ ਵਿਆਹ ਕਰਵਾਉਣ ਆਇਆ ਸੀ। ਇਸ ਮੰਦਭਾਗੀ ਅਤੇ ਨਾ ਸਹਿਣਯੋਗ ਘਟਨਾ ਨੇ ਜਿੱਥੇ ਦੋਵਾਂ ਪਰਿਵਾਰਾਂ ਨੂੰ ਝੰਜੋੜ ਕੇ ਰੱਖ ਦਿੱਤਾ, ਉੱਥੇ ਹੀ ਇਲਾਕੇ ਭਰ ਦੇ ਲੋਕ ਇਸ ਕੁਦਰਤ ਦੇ ਕਹਿਰ ਤੋਂ ਹੈਰਾਨ ਅਤੇ ਸੋਗ ਭਰੇ ਮਾਹੌਲ ਵਿੱਚ ਹਨ। ਤੁਸੀਂ ਦੇਖ ਰਹੇ ਹੋ ਐਮਡੀ ਸ਼ਿੰਜੀ ਲੜੋਆ ਦੇ ਨਾਲ ਸਟਾਫ ਰਿਪੋਰਟਰ ਰਕੇਸ਼ ਅਰੋੜਾ ਦੀ ਇਹ ਦੁੱਖ ਭਰੀ ਰਿਪੋਰਟ।
ਮੈਰਿਜ ਤੇ ਗਏ ਅਸੀਂ ਤਾਂ ਇੱਥੇ ਬੈਠੇ ਹਾਂ, ਉੱਥੇ ਕਹਿੰਦੇ ਮੇਰੇ ਹਾਰਟ ਵਿੱਚ ਸ਼ਾਇਦ ਥੋੜੀ ਜਿਹੀ ਮੈਂ ਇੱਦਾਂ ਹੋ ਰਿਹਾ, ਕਹਿੰਦਾ ਕੁਝ ਨਾ ਕੁਛ।
ਅੱਛਾ ਜੀ।
ਉੱਥੇ ਡਾਕਟਰ ਆ ਗਏ ਇੱਕ ਤਾਂ ਡਾਕਟਰ ਮੈਨੂੰ ਵਿਆਹ ਵਿੱਚ ਵੀ ਕਹੀ ਆਇਆ ਸੀ ਤੇ ਉਹਨੇ ਚੈੱਕਅਪ ਕੀਤਾ, ਕਹਿੰਦੇ ਵੈਸੇ ਏਦਾਂ ਹੀ ਤਾਂ ਗੱਲ ਲਿਖੀ, ਕੀ ਗੱਲ ਹੈ? ਉਹ ਕਹਿੰਦਾ ਡੀਜੇ ਬੰਦ ਕਰਾ ਦਿਓ।
ਅੱਛਾ ਜੀ।
ਕੱਲ ਜਿਹੜੀ ਗੱਲ ਕਹਿੰਦਾ ਡੈਡੀ ਡੀਜੇ ਬੰਦ ਕਰਾ ਦਿਓ, ਮੈਨੂੰ ਕਹਿੰਦਾ ਘਬਰਾਹਟ ਬਹੁਤ ਹੁੰਦੀ ਹੈ। ਇਹ ਡੀਜੇ ਵਾਲੇ ਨੇ ਕਿਹਾ ਭਾਈ ਬੰਦ ਕਰ ਦੇ ਥੋੜਾ ਟਾਈਮ। ਉਹ ਜਿੱਦਾਂ ਪਤਾ ਹੀ ਤੁਹਾਨੂੰ ਡੀਜੇ ਕਰਦੇ ਥੋੜਾ ਸਮਾਂ ਹੀ ਬੰਦ ਕਰਕੇ ਫਿਰ ਚਾਲੂ ਕਰਤਾ। ਸਾਨੂੰ ਦੁਬਾਰਾ ਇਹ ਹੋਇਆ ਤਾਂ ਬਸ ਉਹ ਬਹੁਤ ਜ਼ਿਆਦਾ ਔਖਾ ਸੀ। ਕਹਿੰਦੇ ਅਸੀਂ ਤਾਂ ਡਿਊਟੀ ਤੇ ਇੱਦਾਂ ਬੈਠੇ ਸੀ ਤੇ ਸਾਨੂੰ ਉੱਥੋਂ ਸੁਨੇਹਾ ਭੇਜਿਆ, ਕਹਿੰਦਾ ਡੈਡੀ, ਕਹਿੰਦੇ ਡੈਡੀ ਨੂੰ ਕਹੋ, ਕਹਿੰਦਾ ਬੰਦ ਕਰਾ ਦਾਂ।
ਹਾਂਜੀ।
ਮੈਂ ਕਿਹਾ ਬੰਦ ਵਾ, ਉਹ ਬੰਦ ਕਰਤਾ। ਬਹੁਤ ਧੰਨਵਾਦੀ ਹਾਂ ਅਸੀਂ, ਫਿਰ ਸੱਜਣ ਮਿੱਤਰ ਆਏ ਸਾਰੇ।
ਆਨੰਦ ਕਾਰਜ ਹੋ ਚੁੱਕੇ ਸੀ ਜੀ?
ਆਨੰਦ ਤਾਂ ਹੋ ਗਿਆ, ਸਾਰਾ ਕੁਝ ਹੋ ਗਿਆ ਸੀ।
ਅੱਛਾ ਜੀ।
ਜੈ ਮਾਲਾ ਹੋ ਰਹੀ ਸੀ ਉਦੋਂ।
ਅੱਛਾ ਜੀ।
ਮੈਨੂੰ ਕਹਿੰਦਾ ਡੈਡੀ ਅਹ ਜੈ ਮਾਲਾ ਤੇ ਇਕੱਠੇ ਆਇਓ ਤੁਸੀਂ। ਮੈਂ ਕੋਈ ਨੀ, ਮੈਂ ਕੀ ਕਰਨ ਦਾ ਜੈ ਮਾਲਾ ਤੁਸੀਂ ਕਰਾ ਲਓ, ਅਸੀਂ ਨਾਲੇ ਖੜੇ ਇੱਥੇ।
ਅਮਰ
ਤੇ ਪਹਿਲੋਂ ਵੀ ਕੋਈ ਸਿਹਤ ਖਰਾਬ ਸੀ ਕਿ ਪਹਿਲੋਂ ਠੀਕ ਸੀਗਾ ਬਿਲਕੁਲ?
ਨਹੀਂ, ਸਿਹਤ ਨਹੀਂ ਇੰਨੀ ਖਰਾਬ ਸੀ, ਮਾੜਾ ਮੋਟਾ ਕਦੇ ਅਹ, ਕਹਿ ਸਕਦੇ ਹਾਂ ਐਂਟੀ ਡਾਈਜੈਸਟ ਵਗੈਰਾ ਇਹ ਇੱਦਾਂ ਇੱਕ ਵਾਰ ਦੋ ਵਾਰੀ ਹੋ ਚੁੱਕੀ ਹੈ।
ਅੱਛਾ ਜੀ। ਤੇ ਇਹ ਅਚਾਨਕ ਹੀ ਹੋ ਗਿਆ ਜਾਣੀ?
ਇਹ ਅਚਾਨਕ।
ਅਮਰੀਕਾ ਤੋਂ ਕਦੋਂ ਕੁ ਆਏ ਜੀ?
ਅਮਰੀਕਾ ਤੋਂ ਹੀ ਦੋ ਫਰਵਰੀ ਨੂੰ ਆਏ।
ਅੱਛਾ। ਤੇ ਬੇਟੀ ਜਿਹਦੇ ਨਾਲ ਮੈਰਿਜ ਸੀ ਉਹ ਕਿੱਥੋਂ?
ਬੇਟੀ ਉਹ ਉੱਥੇ ਹੀ ਆ ਜੀ, ਉਹ ਉਹ।
ਬਹੁਤ ਦੁਖਦਾਈ ਭਾਰ ਹੈ ਜੀ ਸਾਡਾ। ਮੀਡੀਆ।